ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜਾ ਆਪਣਾ ਟੌਪਿਕ ਹੈ, ਉਹ ਹੋਊਗਾ ਵਿਰਾਟ ਕੋਹਲੀ ਬਾਰੇ। ਵਿਰਾਟ ਕੋਹਲੀ ਇੱਕ ਪਲੇਅਰ ਨਹੀਂ, ਬਹੁਤ ਜਾਣਿਆਂ ਵਾਸਤੇ ਇਹ ਇੱਕ ਬਹੁਤ ਮਹਾਨ ਇੱਕ ਸ਼ਖਸੀਅਤ ਬਣ ਚੁੱਕਿਆ। ਵਿਰਾਟ ਕੋਹਲੀ ਨੂੰ ਦੁਨੀਆ ਦੇ ਹਰੇਕ ਕੋਨੇ ਦੇ ਵਿੱਚ ਇਸ ਮਹਾਨ ਖਿਡਾਰੀ ਨੇ ਆਪਣੇ ਝੰਡੇ ਗੱਡੇ ਆ। ਤਾਂ ਦੱਸਦੇ ਆ ਵੀ ਜਿਵੇਂ ਅਮੈਰੀਕਾ ਜਾਂ ਹੋਰ ਯੂਰਪੀਅਨ ਦੇਸ਼ ਆ, ਉੱਥੇ ਕ੍ਰਿਕਟ ਨੂੰ ਲੋਕ ਬਾਹਲੇ ਜਾਣਦੇ ਵੀ ਨਹੀਂ ਸੀ, ਪਰ ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ ਕਿ ਵਿਰਾਟ ਕੋਹਲੀ ਦਾ ਨਾਮ ਅਮੈਰੀਕਾ ਦੇ ਵਿੱਚ ਵੀ ਉਹਨਾਂ ਦੇ ਜਿਹੜੇ ਬੱਚੇ ਹੈ, ਜਿਸ ਨੇ ਕਦੇ ਕ੍ਰਿਕਟ ਬਾਰੇ ਸੁਣਿਆ ਵੀ ਨਹੀਂ, ਉਹ ਵੀ ਵਿਰਾਟ ਕੋਹਲੀ ਦੇ ਫੈਨ ਨੇ। ਤਾਂ ਵਿਰਾਟ ਕੋਹਲੀ ਦਾ ਏਰਾ ਬਹੁਤ ਵੱਡਾ ਹੈ ਜੀ। ਤਾਂ ਜੇ ਹੁਣ ਆਪਾਂ ਵਿਰਾਟ ਕੋਹਲੀ ਦੇ ਬਾਰੇ ਦੇਖੀਏ ਵੀ ਉਹਨੇ ਟੈਸਟ ਮੈਚ ਤੋਂ ਸੰਨਿਆਸ ਲਿਆ, ਤਾਂ ਟੈਸਟ ਮੈਚ ਕਿੰਨੇ ਖੇਡੇ ਹੈ ਵਿਰਾਟ ਕੋਹਲੀ ਨੇ? 123 ਟੈਸਟ ਖੇਡੇ ਆ ਜੀ, ਅਤੇ ਉਹਦੀ ਜਿਹੜੀ ਐਵਰੇਜ ਆ ਉਹ 46 ਦੀ ਹੈ, 46 ਦੀ ਐਵਰੇਜ ਹੈ, ਜਿਹਦੇ ਵਿੱਚ ਉਹ 30 ਸੈਂਚਰੀਆਂ ਕਰ ਚੁੱਕਿਆ ਅਤੇ ਹਾਫ ਸੈਂਚਰੀਆਂ, ਯਾਨੀ ਕਿ ਉਹਨੇ 50 ਰਨ 31, 31 ਵਾਰੀ ਉਹਨੇ ਸਕੋਰ ਕੀਤੇ ਹੈ। ਤਾਂ ਉਹਦੇ ਦੱਸਦੇ ਆ ਵੀ ਟੈਸਟ ਕ੍ਰਿਕਟ ਦੇ ਵਿੱਚ ਉਹਦਾ ਸਭ ਤੋਂ ਹਾਈਐਸਟ ਸਕੋਰ ਸਾਊਥ ਅਫਰੀਕਾ ਦੇ ਖਿਲਾਫ ਰਿਹਾ ਜੀ 2019 ਦੇ ਵਿੱਚ। ਉਦੋਂ 254 ਨਾਬਾਦ, ਨਾਟ ਆਊਟ ਰਹਿ ਕੇ ਇਹਨੇ ਇੱਕ ਪਾਰੀ ਖੇਡੀ ਸੀ। ਇਹਦੇ ਬਾਰੇ ਹੋਰ ਵੀ ਗੱਲਾਂ ਹੈਗੀਆਂ ਵਿਰਾਟ ਬਾਰੇ ਕਿ ਇੱਕ ਵਾਰੀ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਅਤੇ ਅਗਲੇ ਦਿਨ ਮੈਚ ਖੇਡਿਆ ਇਹਨਾਂ ਨੇ। ਦੇਖੋ ਵੀ ਇਹ ਮਹਾਨ ਖਿਡਾਰੀ ਨੇ ਫਿਰ ਵੀ 90 ਰਨ ਸਕੋਰ ਕੀਤੇ, ਤਾਂ ਕਿਹੇ ਕਿਹੇ ਹਾਲਾਤਾਂ ਦੇ ਵਿੱਚ ਇਹ ਉੱਠਿਆ। ਤਾਂ ਫਿਟਨੈਸ ਦਾ ਤਾਂ ਆਈਕਨ ਹੈਗਾ ਹੀ ਹੈ, ਫਿਟਨੈਸ ਤਾਂ ਵਿਰਾਟ ਕੋਹਲੀ ਦੀ ਕੋਈ ਸਾਨੀ ਹੈ ਨਹੀਂ ਗਾ। ਤਾਂ ਫਿਟਨੈਸ ਦੇ ਤੌਰ 'ਤੇ ਦੁਨੀਆ ਇਹਨੂੰ ਫੋਲੋ ਕਰਦੀ ਹੈ, ਅਤੇ ਈਵਨ ਵੱਡੇ ਵੱਡੇ ਫੁੱਟਬਾਲ ਪਲੇਅਰਾਂ ਨਾਲ ਇਹਦਾ ਨਾਮ ਆਉਂਦਾ। ਤਾਂ ਇਹ ਵਿਰਾਟ ਕੋਹਲੀ ਦੀ ਆਪਦੀ, ਕਿਉਂਕਿ ਇਹ ਜਿੰਮ ਕਰਦਾ ਅਤੇ ਫਿਟਨੈਸ ਪ੍ਰੋਨ ਹੈ ਬੰਦਾ ਇਹ, ਤਾਂ ਇਹਦੀ ਆਪਦੀ ਜਿੰਮ ਦੀ ਚੇਨ ਵੀ ਹੈ ਜਿਹਦੀ ਚੀਜ਼ਲ ਦੇ ਨਾਮ 'ਤੇ ਆਪਾਂ ਕਹਿੰਦੇ ਚੀਜ਼ਲ ਜਿੰਮ, ਉਹ ਸਾਰੇ ਇੰਡੀਆ ਦੇ ਵਿੱਚ ਹੀ ਇਹਦੀ ਚੇਨ ਹੋਊਗੀ। ਤਾਂ ਪਹਿਲਾ ਭਾਰਤੀ ਹੈ ਵਿਰਾਟ ਕੋਹਲੀ ਜਿਹਨੇ ਆਪਣੇ ਪਹਿਲੇ ਹੀ ਵਰਲਡ ਕੱਪ ਦੇ ਮੈਚ ਵਿੱਚ ਸੈਂਚਰੀ ਮਾਰੀ ਸੀ, 100 ਰਨ ਸਕੋਰ ਕੀਤੇ ਸੀ ਇਹਨੇ। ਅਤੇ ਇਹ ਗੱਲ ਹੈਗੀ ਹੈ ਜੀ 2011 ਵਰਲਡ ਕੱਪ ਦੀ, ਅਤੇ ਇਹਨੇ ਬੰਗਲਾਦੇਸ਼ ਦੇ ਖਿਲਾਫ ਆਪਣੀ ਪਹਿਲੇ ਵਰਲਡ ਕੱਪ ਦੇ ਪਹਿਲੇ ਮੈਚ ਹੀ ਸੈਂਚਰੀ ਸਕੋਰ ਕੀਤੀ ਸੀ। ਇਹ ਵੀ ਰਿਕਾਰਡ ਇਹਦੇ ਨਾਮ ਨੇ। ਇਹ ਇਕੱਲਾ ਕ੍ਰਿਕਟਰ ਹੈ ਜਿਹੜਾ ਕਿ ਫੋਰਬਸ ਇੱਕ ਮੈਗਜ਼ੀਨ ਹੈ, 2019 ਦੇ ਵਿੱਚ ਉੱਥੇ ਇੱਕ ਲਿਸਟ ਲੱਗੀ, ਗਲੋਬਲ ਲਿਸਟ ਲੱਗੀ ਹਾਈਐਸਟ ਪੇਡ ਐਥਲੀਟ ਦੀ, ਮਤਲਬ ਜਿਨ੍ਹਾਂ ਦੀ ਇਨਕਮ ਸਾਰੇ ਦੁਨੀਆ ਤੋਂ ਜ਼ਿਆਦਾ ਇਨਕਮ ਮੰਨਦੇ ਆ, ਉਹਨਾਂ ਪਹਿਲੇ 100 ਦੇ ਵਿੱਚ ਇਸ ਕ੍ਰਿਕਟਰ ਦਾ ਨਾਮ ਆਇਆ ਵਿਰਾਟ ਕੋਹਲੀ ਦਾ। ਔਰ ਇਹ ਪਹਿਲਾ ਹੀ ਇਕੱਲਾ ਹੀ ਕ੍ਰਿਕਟਰ ਹੈ ਜਿਹੜਾ ਇਸ ਫੋਰਬਸ ਮੈਗਜ਼ੀਨ ਦੇ ਵਿੱਚ ਇਹਦਾ ਨਾਮ ਆਇਆ।
ਤਾਂ ਹੁਣ ਆਪਣੇ ਮੀਡੀਆ 'ਚ ਆਪਾਂ ਦੇਖ ਰਹੇ ਸੀ ਕਿ ਵਿਰਾਟ ਬਾਰੇ ਕਹਿ ਰਹੇ ਆ ਕਿ ਛੱਡ ਗਿਆ ਕ੍ਰਿਕਟ। ਹਾਂਜੀ, ਉਹਨਾਂ ਨੇ ਇਕੱਲਾ ਟੈਸਟ ਕ੍ਰਿਕਟ 'ਚੋਂ ਸੰਨਿਆਸ ਲਿਆ, ਪਰ IPL ਉਹ ਖੇਡਦੇ ਰਹਿਣਗੇ, IPL ਜਾਰੀ ਰਹੂਗੀ। ਤਾਂ ਆਪਾਂ ਨੂੰ ਪਤਾ ਹੀ ਹੈ ਜਿਵੇਂ ਰਾਇਲ ਚੈਲੰਜਰ ਬੈਂਗਲੌਰ RCB ਨਾਲ ਖੇਡਦੇ ਆ ਉਹ। ਅਤੇ ਹੁਣ ਵੀ ਤੁਸੀਂ ਇੱਕ ਕ੍ਰਿਕਟ ਦਾ ਹੋਰ ਨਿਊਜ਼ ਸੁਣੀ ਹੋਊਗੀ ਕਿ ਜਿਹੜੀ IPL ਪਹਿਲਾਂ ਭਾਰਤ ਅਤੇ ਪਾਕਿਸਤਾਨ ਦੇ ਕਰਕੇ ਜੰਗ ਕਰਕੇ ਜਿਹੜੀ ਕਿ ਬੰਦ ਕਰਤੀ ਸੀ, ਉਹ ਦੁਬਾਰਾ ਰਿਜ਼ਿਊਮ ਹੋ ਰਹੀ ਹੈ। IPL ਦੁਬਾਰਾ ਸਟਾਰਟ ਹੋਈ ਹੈ ਜੀ ਮਈ 17 ਤਰੀਕ ਨੂੰ, ਅਤੇ ਇਹਦਾ ਜਿਹੜਾ ਫਾਈਨਲ ਹੈ IPL ਦਾ, ਇਹ ਜੂਨ 3 2025 ਨੂੰ ਖੇਡਿਆ ਜਾਊਗਾ। ਤਾਂ ਇਹ ਕ੍ਰਿਕਟਰ ਦੇਖਣ ਵਾਲਿਆਂ ਵਾਸਤੇ ਇੱਕ ਖੁਸ਼ਖਬਰੀ ਹੈ। ਹੁਣ ਜਦੋਂ ਆਪਾਂ ਸਪੋਰਟਸ ਦੀ ਗੱਲ ਕੀਤੀ ਹੈ, ਨਾਲ ਇਹ ਵੀ ਆਪਾਂ ਥੋੜ੍ਹੀ ਜਿਹੀ ਹੋਰ ਗੱਲ ਕਰ ਲੈਂਦੇ ਹਾਂ ਸਪੋਰਟਸ ਬਾਰੇ। ਜਿਵੇਂ ਤੁਹਾਨੂੰ ਪਤਾ ਵੀ ਆਪਣੇ ਬਿਹਾਰ ਦੇ ਵਿੱਚ ਪਟਨਾ ਦੇ ਵਿੱਚ ਖੇਲੋ ਯੂਥ ਗੇਮਸ ਹੋ ਰਹੀਆਂ ਸੀ, ਜਿਹਨੂੰ ਆਪਾਂ ਨੈਸ਼ਨਲ ਗੇਮਸ ਵੀ ਕਹਿ ਦਿੰਦੇ ਹਾਂ। ਤਾਂ ਉਹ ਤਕਰੀਬਨ ਪੂਰੀਆਂ ਹੋ ਚੁੱਕੀਆਂ ਜੀ, ਜਿਹਦੇ ਵਿੱਚ ਪਹਿਲਾ ਜਿਹੜਾ ਸਥਾਨ ਹੈ ਉਹ ਮਹਾਰਾਸ਼ਟਰਾ ਨੇ ਹਾਸਲ ਕੀਤਾ। ਤਾਂ ਇਹ ਮਹਾਰਾਸ਼ਟਰਾ ਦੀ ਇੱਕ ਦੇਖੋ ਤੁਸੀਂ ਤਿੰਨ ਵਾਰੀ ਲਗਾਤਾਰ ਫਸਟ ਪੋਜੀਸ਼ਨ ਸਕੋਰ ਕਰ ਰਿਹਾ। ਤਾਂ ਮਹਾਰਾਸ਼ਟਰਾ ਦੇ 58 ਗੋਲਡ ਸੀਗੇ। ਤਾਂ ਸੈਕਿੰਡ ਨੰਬਰ 'ਤੇ ਹਰਿਆਣਾ ਰਹਿੰਦਾ ਜੀ, 39 ਗੋਲਡ ਨੇ ਉਹਨਾਂ ਦੇ, ਅਤੇ ਥਰਡ ਨੰਬਰ 'ਤੇ ਰਾਜਸਥਾਨ ਜਿਹਦੇ 24 ਗੋਲਡ ਨੇ। ਤਾਂ ਬੜਾ ਸਰਪ੍ਰਾਈਜ਼ ਹੁੰਦਾ ਰਾਜਸਥਾਨ ਬਾਰੇ। ਦੇਖੋ, ਆਪਾਂ ਉਹਨਾਂ ਨੂੰ ਮਾਰੂ ਸਟੇਟ ਕਹਿ ਦਿੰਦੇ ਹਾਂ, ਬਟ ਪੰਜਾਬ, ਆਪਾਂ ਇਹ ਸਾਰੇ ਹੀ ਪੰਜਾਬੀ ਖੁਸ਼ ਹੋਵਾਂਗੇ ਜੇ ਪੰਜਾਬ ਵੀ ਇਸ ਪਹਿਲੇ ਤਿੰਨਾਂ ਦੇ ਵਿੱਚ ਆਉਂਦਾ ਤਾਂ ਬੜੀ ਖੁਸ਼ੀ ਹੋਊਗੀ। ਪਰ ਹੁਣ ਫਿਲਹਾਲ ਪੰਜਾਬ ਪਹਿਲੀ ਤਿੰਨਾਂ ਪੋਜੀਸ਼ਨਾਂ 'ਚ ਨਹੀਂ ਹੈ। ਤਾਂ ਆਪਾਂ ਹੋਪ ਕਰਦੇ ਹਾਂ ਸਾਰੇ ਪੰਜਾਬੀ ਵੀ ਆਪਣਾ ਪੰਜਾਬ ਵੀ ਅੱਗੇ ਆਵੇ। ਤਾਂ ਥੋੜ੍ਹਾ ਜਿਹਾ ਹੋਰ ਗੱਲ ਕਰ ਲੈਂਦੇ ਹਾਂ ਜੀ ਕਿ 2000 ਇਹ ਤਾਂ 2025 ਜਿਹੜੀਆਂ ਰੀਸੈਂਟ ਹੋਈਆਂ ਉਹ ਗੇਮਾਂ, ਅਤੇ 2024 ਦੇ ਵਿੱਚ ਜਿਹੜੀਆਂ ਗੇਮਸ ਹੋਈਆਂ ਸੀ ਖੇਲੋ ਯੂਥ ਇੰਡੀਆ, ਉਹਦੇ 'ਚ ਵੀ ਮਹਾਰਾਸ਼ਟਰ ਦੱਸਿਆ ਸੀ ਜਿਵੇਂ ਤੁਹਾਨੂੰ ਪਹਿਲਾਂ ਵੀ ਫਸਟ ਤੇ ਪੋਜੀਸ਼ਨ 'ਤੇ ਸੀ, ਉਦੋਂ ਉਹਦੇ 57 ਗੋਲਡ ਸੀ। ਸੈਕਿੰਡ ਪੋਜੀਸ਼ਨ 'ਤੇ ਹੀ ਉਦੋਂ ਤਮਿਲਨਾਡੂ ਸੀ ਜਿਹਦੇ 38 ਗੋਲਡ ਸੀ, ਅਤੇ ਜਿਹੜਾ ਹਰਿਆਣਾ ਹੁਣ ਸੈਕਿੰਡ ਪੋਜੀਸ਼ਨ 'ਤੇ ਹੈ, ਇਹ ਥਰਡ ਪੋਜੀਸ਼ਨ 'ਤੇ ਉਦੋਂ ਸੀ। ਤਾਂ ਇੰਨਾ ਹੀ ਸੀ ਜੀ ਅੱਜ ਸਪੋਰਟਸ ਬਾਰੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਵੀਡੀਓ ਦੇਖਣ ਲਈ ਧੰਨਵਾਦ ਜੀ।